ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Pinda ਵਾਲੇ ਜਮਾ ਦੇਸੀ ਦੇ ਵਿੱਚ। ਤੇ ਹੁਣ ਆਪਾਂ ਹੋਟਲ ਤੋਂ ਰਵਾਨਾ ਹੋ ਚੁੱਕੇ ਹਾਂ ਪੰਜਾਬ ਲਈ। ਚੈੱਕ ਆਊਟ ਆਪਾਂ ਨੇ ਕਰ ਦਿੱਤਾ। ਲਓ ਜੀ, ਸਾਢੇ ਤਿੰਨ ਦਾ ਟਾਈਮ ਹੋ ਗਿਆ ਮਾਰਨਿੰਗ, ਤੇ ਆਪਾਂ ਚੱਲੇ ਹਾਂ ਪੰਜਾਬ ਲਈ। ਸਮਾਨ ਆਪਾਂ ਨੇ ਚੱਕ ਲਿਆ ਆਪਦੇ ਆਪਦੇ। ਲਓ ਜੀ, ਅਸੀਂ ਪਹੁੰਚ ਗਏ ਪਾਰਕਿੰਗ ਏਰੀਆ ਦੇ ਵਿੱਚ, ਤੇ ਇਸ ਟਾਈਮ ਪਾਰਕਿੰਗ ਬਿਲਕੁਲ ਖਾਲੀ ਆ, ਪਰ ਦਿਨ ਟਾਈਮ ਇਹ ਪੂਰੀ ਭਰ ਜਾਂਦੀ ਆ ਤੇ ਗੱਡੀ ਵਧੀਆ ਨਿਕਲ ਜੂਗੀ। ਬਾਕੀ ਹੁਣ ਸਮਾਨ ਸੈੱਟ ਕਰਦੇ ਹਾਂ, ਦੇਖਦੇ ਹਾਂ ਕਿੱਦਾਂ ਸੈੱਟ ਹੁੰਦਾ। ਲਓ ਜੀ, ਆਪਾਂ ਤੁਰ ਪਏ ਹਾਂ ਸੂਰਤ ਤੋਂ
ਇਹੀ ਜਾਊਗਾ ਬਾਹਰ ਨੂੰ।
ਤੇ ਹੋਟਲ 'ਚੋਂ ਚੈੱਕ ਆਊਟ ਕਰਤਾ ਆਪਾਂ ਨੇ।
Speed breaker in one hundred twenty-five meters ahead.
ਸੁਬਹ ਸੁਬਹ ਦਾ ਟਾਈਮ ਵਧੀਆ ਵੀ ਟ੍ਰੈਫਿਕ ਬਹੁਤ ਘੱਟ ਮਿਲੂਗੀ, ਸੁਬਹ ਸੁਬਹ ਨਿਕਲ ਲਾਂਗੇ। ਬਾਕੀ ਗੱਡੀ ਆਪਣੀ ਪੂਰੀ ਫੁੱਲ ਆ ਪਿੱਛੋਂ ਸਮਾਨ ਨਾਲ, ਦਿਖਦਾ ਵੀ ਨਹੀਂ। ਚਲੋ। ਲੋ ਵੀ, ਹੋਟਲ ਤੋਂ ਤੁਰਨ ਤੋਂ ਬਾਅਦ ਆਪਾਂ ਅਹਿਮਦਾਬਾਦ ਵੀ ਕ੍ਰਾਸ ਕਰਤਾ।
ਖਾਣੇ ਦੇਖੋ ਕਿਵੇਂ ਨੇ।
ਥੋੜਾ ਚਿਰ ਸੌਂ ਗਏ ਸੀਗੇ ਗੱਡੀ ਦੇ ਵਿੱਚ, ਪਰ ਉਦਾਂ ਨੀਂਦ ਨਹੀਂ ਆਉਂਦੀ। ਮੀਂਹ ਵੀ ਆ ਗਿਆ ਸੀ ਵਿੱਚ ਵਿੱਚ। ਭਾਜੀ ਸਾਨੂੰ ਠਾਲ ਕੇ ਗਈ ਗਿਆ, ਮੀਂਹ ਦਿਖਾ ਦਿਓ, ਮੀਂਹ ਦਿਖਾ ਦਿਓ।
ਮੀਂਹ ਦਿਖਾ ਦੋ। ਅਸੀਂ ਕਿਹਾ ਵੀ ਅਸੀਂ ਨਿਕਲ ਕੇ ਤਾਂ ਕਿਵੇਂ ਦਿਖਾਈਏ,
ਅਸੀਂ ਕਿੱਥੋਂ ਦਿਖਾ ਦਈਏ ਵੀ ਮੀਂਹ ਨਹੀਂ ਇੰਨਾ ਦਿਖਦਾ ਹੈਗਾ। ਤੇ ਹੁਣ ਆਪਾਂ ਰੁਕੇ ਸੀ ਇੱਥੇ ਕਿਸੇ ਢਾਬੇ ਤੇ, ਤੇ ਇੱਥੋਂ ਆਪਾਂ ਨੇ ਕਰੇ ਨੇ ਸੈਂਡਵਿਚ।
ਸਾਨੂੰ ਤਾਂ ਆਪਦੀ ਹੋਸ਼ ਨਹੀਂ ਸੀ।
ਪਹਿਲਾਂ ਅਸੀਂ ਲੱਸੀ ਪੀਣੀ ਸੀਗੀ, ਹੁਣ ਅਸੀਂ ਸੈਂਡਵਿਚ ਹੀ ਖਾਵਾਂਗੇ। ਚਲੋ ਗਾਹਾਂ ਜਾ ਕੇ ਦੱਸਦੇ ਆ ਤੁਹਾਨੂੰ ਕੀ ਹੁੰਦਾ ਹੁਣ।
ਹਾਂ, ਆਹੋ, ਸਹੀ ਗੱਲ ਆ,
ਲਓ ਜੀ, ਆਹਾ ਜਾਮ ਲੱਗਿਆ ਪਿਆ ਉਰੇ ਮੂਹਰੇ, ਸ਼ਾਇਦ ਕੋਈ ਐਕਸੀਡੈਂਟ ਵਗੈਰਾ ਹੋਇਆ ਪਿਆ।
ਸਹੀ ਗੱਲ ਆ। ਲੈ ਫੇਰ ਨਾ ਕੰਟਰੋਲ ਚ ਆ ਗਏ ਇਹ।
ਹਾਂ, ਗੱਡੀ ਦਾ ਐਕਸੀਡੈਂਟ ਹੋਇਆ ਪਿਆ।
ਗੱਡੀਆਂ ਦਾ ਹੋਇਆ, ਇੱਕ ਦੂਜੇ ਬ੍ਰੇਕ ਵੱਜੇ ਹੋਏ ਆ।
ਹੂੰ
ਓਹੋ ਹੋ ਹੋ ਹੋ,
ਹੂੰ
ਤੇਜ਼ ਹੋਣਗੀਆਂ ਜੀ।
ਹੂੰ, ਪਿੱਛੋਂ ਆ ਕੇ ਵੱਜੀ।
ਹਮ ਇੱਕ ਪਹਿਲਾ ਚਾਂਸ ਹੋਇਆ ਸੀਗਾ ਮੋਟਰਸਾਈਕਲ ਵਾਲੇ ਦਾ ਸੀਗਾ, ਦੋ ਐਕਸੀਡੈਂਟ ਦੇਖ ਲਏ ਅਸੀਂ।
ਹੂੰ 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 ਹਾਂ
ਪਤਾ ਨਹੀਂ ਬਚਤ ਰਹਿ ਗਈ ਉਹ ਨਹੀਂ। ਏਅਰ ਬੈਗ ਖੁੱਲ ਗਏ।
ਹੂੰ, ਦੋ ਤਿੰਨ,
ਦੋ ਗੱਡੀਆਂ, ਤਿੰਨ ਗੱਡੀਆਂ ਨੇ ਜੀ।
ਹਾਂ ਹਾਂ
ਤਿੰਨ ਗੱਡੀਆਂ ਦਾ, ਦੋ ਤਾਂ ਖੜੀਆਂ ਨੇ।
ਹਾਂ, ਤਿੰਨ ਗੱਡੀਆਂ ਦਾ ਹੋਇਆ ਪਿਆ।
ਲੈ ਲੈਂਦੀ ਆ।
ਓਹੋ, ਬੰਦਿਆਂ ਦੀ ਪਤਾ ਨਹੀਂ ਕਿਵੇਂ ਬਚਤ।
ਤਿੰਨ ਠੋਕੀਆਂ ਹੋਈਆਂ ਨੇ।
ਆਪਾਂ ਮੁੜਦੇ ਹੋਏ ਫੇਰ ਹੁਣ ਲੱਸੀ ਪੀਣ ਲੱਗਿਆ ਦਾ ਸਹੀ ਤਰੀਕਾ ਅੱਜ ਪਤਾ ਲੱਗਿਆ ਕਿਵੇਂ ਪੀਣੀ ਆ।
ਝੜਕਣੀ ਆ ਪਹਿਲਾਂ ਇਹ।
ਐ ਰਿੜਕਣੀ ਆ, ਫੇਰ ਪੀਣੀ ਆ। ਉਦਣ ਆਪਾਂ ਸਿੱਧੀ ਓ ਪੀਣ ਲੱਗ ਗਏ ਸੀਗੇ। ਆ ਲੱਗ ਗਏ ਸਾਰੇ ਬੰਦੇ ਰਿੜਕਣ।
ਤੁਸੀਂ ਘੱਟ ਰੜਕੀ ਆ ਅੱਜ ਯਾਰ, ਬਾਜੀ ਨੇ ਘੱਟ ਰੜਕੀ ਆ।
ਖਾਸ ਸਾਰੇ ਰਿੜਕ ਲੋ,
ਨਹੀਂ ਭਾਬੀ, ਇੰਨੀ ਕੀ ਰੜਕਣੀਆਂ ਨੇ।
ਆ ਦੇਖ, ਮੇਰੀ ਲੱਗ ਗਈ ਖੁੜ ਖੁੜ ਕਰਨ।
ਥੋੜਾ
ਮੱਖਣੀ ਨਿਕਲਣ ਲੱਗ ਗਈ।
ਖੁੜ ਖੁੜ ਤਾਂ ਉਹਦੇ।
ਥੋੜਾ ਮੈਂ ਪਹਿਲਾਂ ਹੀ ਕਰਾ ਤੇ ਇਹਦੀ।
ਤਾਂ ਇਹ ਰਸਤਾ ਹੀ ਨਹੀਂ ਇੱਧਰ ਦੀ ਲੱਭਦਾ।
ਲਓ ਜੀ, ਆ ਗਏ ਫੇਰ ਮਾਰੂਥਲਾਂ ਦੇ ਵਿੱਚ ਚੜ ਗਏ ਆਪਾਂ ਉਹੀ ਵੱਡੇ ਮੇਨ ਰੋਡ ਤੇ। ਹਾਏ ਹਾਏ, ਉਹ ਵੀ ਫੋਟੋ ਸ਼ੂਟ ਵੀ ਸਟਾਰਟ ਹੋ ਗਿਆ। ਇਹ ਕਹਿੰਦੇ ਜ਼ਰੂਰੀ ਹੈ, ਕੰਮ ਨਹੀਂ ਰੁਕਣਾ ਚਾਹੀਦਾ। ਆ ਗਏ ਫੋਟੋਆਂ ਕਰਾ ਕੇ, ਆ ਗਏ, ਆ ਗਏ ਜੀ, ਆ ਗਏ।
ਹੋ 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 ਹੋ, ਮੇਰੇ ਤਾਂ ਸੀਟ ਵੀ ਗਰਮ ਹੋ ਗਈ।
ਹਾਂ,
ਓ ਮਾਈ ਗॉड, ਏਸੀ ਜਾਂ ਛੱਡੋ, ਮੈਂ ਤਾਂ ਏਸੀ ਬੰਦ ਕਰੀ ਬੈਠੀ, ਪਹਿਲਾਂ ਠੰਡ ਲੱਗਦੀ ਸੀ।
ਹੁਣ ਗਰਮੀ ਆ ਗਈ ਇਹਨੂੰ।
ਪੁੱਛ ਨਾ ਤੂੰ।
ਚੱਲ ਫੋਟੋ ਜ਼ਰੂਰੀ ਸੀ, ਜਿਹੜਾ ਕੰਮ ਜ਼ਰੂਰੀ ਸੀ ਉਹ ਹੋ ਗਿਆ।
ਹੋਰ ਯਾਰ, ਆ ਤਾਂ ਉਹੀ ਵੈਸੇ ਬਿਮਾਰ ਜੇ ਪਿਆ ਸੀ।
ਹੂੰ
ਹੈ ਤਾਂ ਨਹੀਂ ਵੈਸੇ ਬਿਮਾਰ, ਉਹੀ ਮਤ ਬੂਥੀਆਂ ਜੀਆਂ ਸਾਜਰੇ ਦੇ ਠਾਲੀ ਫਿਰਦੇ ਨੇ ਸਾਢੇ ਤਿੰਨ ਵਜੇ ਦੇ।
ਹਾਂ,
ਤੇ ਰੁਕਣ ਦਾ ਹਜੇ ਨਹੀਂ ਕਿਤੇ ਨਾਮ ਸੇ ਹੈਗਾ।
ਆਹ ਦੇਖ ਸਕਦੇ ਹੋ ਜੀ ਕਿੱਡੇ ਕਿੱਡੇ ਪਹਾੜ ਨੇ।
ਇੰਦਰ ਜੀ ਕਹਿੰਦਾ ਤੂੰ ਪਹਾੜ ਪਹਾੜ ਕਰੀ ਜਾਂਦੀ ਸੀ, ਲੈ ਦਿਖਾਤੇ ਤੈਨੂੰ ਪਹਾੜ ਵੀ।
ਪਤਾ ਨਹੀਂ ਜਾਂਦੇ ਹੋਏ ਤਾਂ ਆਏ ਨਹੀਂ ਸੀ, ਹੁਣ ਕਿਹੜੇ ਰਸਤੇ ਆਏ ਪਤਾ ਨਹੀਂ।
ਕਹਿੰਦੇ ਹੁਣ ਜਾ ਕੇ ਮਨਾਲੀ ਦਾ ਨਾਂ ਨਾ ਲੈ। ਹੈ ਇੰਦਰ ਜੀ ਤਾਂ ਨਾ ਕੰਮ ਨਿਬੇੜਤਾ ਇਕੱਠਾ ਹੀ।
ਦੋਨੇ ਟ੍ਰਿਪ ਕਰ ਲਏ, ਪਹਾੜ ਵਾਲਾ ਵੀ ਕਰ ਲਿਆ, ਦੂਆ ਵੀ ਕਰ ਲਿਆ ਹਨਾ। ਇੱਧਰ ਵੀ ਦੇਖੋ ਕਿੱਡੇ ਕਿੱਡੇ ਪਹਾੜ ਨੇ।
ਕਹਿੰਦੇ ਤੂੰ ਕਹਿੰਦੀ ਸੀ ਰਾਜਸਥਾਨ ਦੇ ਉਹ ਵੀ ਦਿਖਾਤਾ ਤੈਨੂੰ, ਪਹਾੜ ਵੀ ਦਿਖਾਤੇ।
ਹਾਂ, ਦਿਖਾਤੇ ਸਾਰੇ ਕੰਮ ਨਿਬੇੜਤਾ।
ਪਹਾੜ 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 ਇੱਧਰ।
ਉਹ ਅੱਗੇ ਵੀ ਪਹਾੜ ਹੀ ਆ ਰਹੇ ਆ।
ਛੇਤੀ ਬੋਲ, ਛੇਤੀ ਬੋਲ। ਮੈਂ
ਲਓ ਜੀ, ਅਸੀਂ ਘੁੰਮਦੇ ਫਿਰਦੇ ਆਂ, ਲੱਭਦੇ ਫਿਰਦੇ ਆਂ ਹੋਟਲ।
ਹੋਟਲ
ਪੰਜ ਸਾਢੇ ਪੰਜ ਦਾ ਟਾਈਮ ਹੋ ਗਿਆ, ਹੁਣ ਰੁਕਾਂਗੇ।
ਜੰਗਲ 'ਚ ਹੋਟਲ ਲੱਭਣਾ ਸੀ ਅਸੀਂ।
ਹੁਣ ਅੱਜ ਅਸੀਂ ਕੈਂਪਿੰਗ ਕਰਨੀ ਆ ਜੰਗਲ ਦੇ ਵਿੱਚ।
ਹਾਂ, ਉਹ ਦਿਖਾਉਣਾ ਸੀ ਪਿੱਛੇ ਜਿੱਥੇ ਥਾਰਾਂ ਜਿਹੀਆਂ ਖੜੀਆਂ ਸੀ।
ਹਾਂ, ਉਹ ਥਾਰ ਵਾਲਾ ਭੁੱਲ ਗਏ ਨਾ, ਚਲੋ ਕੋਈ ਗੱਲ ਨਹੀਂ।
ਉਹ
ਆਹ ਦੇਖਦੇ ਆ ਕਿੱਥੋਂ ਮਿਲਦਾ ਹੋਟਲ ਹੀ hotel.
I think ਜ਼ਿਆਦਾ ਬੋਲ ਰਹੇ ਨੇ ਇੰਦਰ, ਹਨਾ?
ਹੂੰ
ਜ਼ਿਆਦਾ ਨਹੀਂ ਕਹਿ ਰਹੇ ਹੈਗੇ ਪਰ ਪਰਸਨ।
ਹਜ਼ਾਰ ਰੁਪਈਆ।
ਸਾਰਿਆਂ ਦਾ ਹੋਣਾ ਚਾਹੀਦਾ ਇੰਨਾ ਕੁ ਪਰ ਪਰਸਨ।
ਪਰ ਪਰਸਨ ਕਹਿੰਦੇ ਨੇ। ਲੋ, ਇੱਕ ਗੇੜੇ ਦਾ ਹੋਊਗਾ।
ਨਹੀਂ, ਇੱਕ ਗੇੜੇ ਦਾ ਹੀ ਹੋਣਾ।
ਸਾਰੇ ਜਾਣੇ ਦਾ, ਚਾਰੇ ਜਾਣੇ ਦਾ।
ਹਾਂ,
ਮੈਂ ਤਾਂ ਕਹਿੰਦੀ ਯਾਰ ਪਰ ਪਰਸਨ ਥੋੜੀ।
ਨਹੀਂ। ਲੋ ਭਾਈ,
ਬੀਕਾਨੇਰ ਹੈਗਾ ਆਪਾਂ ਡੇਢ ਸੌ ਤੋਂ ਉੱਤੇ।
ਆਪਾਂ ਨਿਕਲ ਰਹੇ ਹਾਂ ਹੁਣ ਆ ਜੰਗਲ ਜਿਹੇ ਦੇ ਵਿੱਚੋਂ। ਇੱਥੇ ਹੋਟਲ ਸੀਗਾ ਪਰ ਉੱਥੇ ਕੋਈ ਹੈ ਨਹੀਂ ਸੀਗਾ, ਬਹੁਤ ਜੰਗਲ 'ਚ ਜਾ ਕੇ ਸੀਗਾ ਤਾਂ ਅਸੀਂ ਲਿਆ ਨਹੀਂ ਹੈਗਾ।
ਮੇਰਾ ਫੋਨ ਦੋ ਹਜ਼ਾਰ ਸੈਮਸੰਗ ਦਾ।
ਹਮ।
ਉਹਨੇ ਦੇਖੀ ਉਹ ਡੈਰੀ ਵਾਲੇ ਨੇ ਕੀ ਆ ਕਾਰਡ ਦਿੱਤਾ ਵੀ ਲੈਂਗੁਏਜ ਤਾਂ ਸਾਨੂੰ ਸਮਝ ਨਹੀਂ ਆਉਂਦੀ।
ਉਹ ਕਰ ਲਿਓ।
ਕਹਿੰਦਾ ਕੋਈ ਕੰਮ ਹੋਇਆ ਤਾਂ ਦੱਸਿਓ। ਆ ਊਠ ਦੀ ਊਠ ਦੀ ਸਵਾਰੀ ਲੰਘ ਗਈ।
ਊਂਠਾਂ ਦੀ ਸਵਾਰੀ, ਥਾਰ ਦੀ ਸਫਾਰੀ ਵੀ ਕਰਾਉਂਦੇ ਨੇ ਇੱਥੇ।
ਆਹ ਦੇਖੋ ਇੱਧਰ
ਅੱਜ ਹੀ ਜੀਪਾਂ ਜੀਆਂ
ਜੀਪਾਂ ਤੇ ਘੁਮਾਉਂਦੇ ਨੇ, ਜੀਪਾਂ ਤੇ ਫੋਟੋਆਂ ਖਿੱਚਦੇ ਨੇ, ਉਹ ਦੇਖੋ।
ਰੇਤ ਜੇ ਤੇ ਲੈ ਕੇ ਜਾਂਦੇ ਆ।
ਪਰ ਸਾਨੂੰ ਹੋਟਲ ਨਹੀਂ ਮਿਲਿਆ, ਨਹੀਂ ਅਸੀਂ ਜ਼ਰੂਰ ਕਰਦੇ।
ਕਰਦੇ ਆ, ਤਾਂ ਹੋਟਲ ਨਹੀਂ ਮਿਲਿਆ।
ਚਲੋ ਕੋਈ ਨਹੀਂ।
ਚਲੋ ਕੋਈ ਬਾਤ ਨਹੀਂ।
ਬੰਦੇ ਕਿਆ ਠੀਕ ਹੈ, ਠੀਕ ਹੈ, ਓਕੇ।
ਲਓ ਬਈ, ਆਪਾਂ ਨੇ ਫੇਰ ਰਾਤ ਦੀ ਸਟੇ ਲਈ ਹੋਟਲ ਲੈ ਲਿਆ ਤੇ ਆਹ ਵਾਲਾ ਆਪਣਾ ਰੂਮ ਆ ਸੈਕੰਡ ਫਲੋਰ ਤੇ, ਦੋ ਸੌ ਦੋ।
ਲਓ ਜੀ, ਆਪਾਂ ਬੀਕਾਨੇਰ ਚੱਲੇ ਸੀ, ਬਟ ਰਸਤੇ ਵਿੱਚ ਹੀ ਆਪਾਂ ਹੋਟਲ ਲੈ ਲਿਆ ਤੇ ਆਪਾਂ ਰੂਮ ਲੈ ਲਿਆ ਰੂਮ।
ਇਹ ਬੀਕਾਨੇਰ ਜਾਂਦੇ ਸੀ, ਰਸਤੇ ਦੇ ਵਿੱਚ ਹੀ ਮਿਲ ਗਿਆ।
ਪਹਿਲਾਂ ਰੂਮ ਚੈੱਕ ਕਰੋ।
ਆਹ ਦੇਖੋ ਕਿੰਨਾ ਸੋਹਣੇ ਰੂਮ ਨੇ। ਆਹ ਕਪਬੋਰਡ ਵਗੈਰਾ ਬਹੁਤ ਸੋਹਣੇ ਨੇ, ਐਲ ਸੀ ਡੀ ਵੀ ਆ। ਤੇ ਆਹ ਵਾਲਾ ਸੈਕਿੰਡ ਰੂਮ ਆ। ਪੇਂਟਿੰਗ ਦੇਖ ਇਹਨਾਂ ਦੇ ਹਰੇਕ ਰੂਮ 'ਚ।
ਮੈਂ ਕਿਹਾ ਮੈਂ ਫਸਟ ਰੂਮ ਲਈ ਜਾਂਦੀ ਹਾਂ, ਇਹਦਾ ਫਸਟ
ਤੇਰਾ ਫਸਟ ਆ, ਮੇਰਾ ਸੈਕਿੰਡ ਹੈ। ਹਾਂ, ਪੇਂਟਿੰਗ ਇਹਨਾਂ ਨੇ ਬਾਹਲੀਆਂ ਸੋਹਣੀਆਂ ਲਾਈਆਂ ਹੁੰਦੀਆਂ ਨੇ, ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਘਰੇ ਹੀ ਮੈਂ ਇਦਾਂ ਦਾ ਕੁਝ ਲਗਾਵਾਂਗੀ। ਇੱਥੋਂ ਆਪਣਾ ਰੋਡ ਦਿਖਦਾ ਤੇ ਆਹ ਵਾਲਾ ਵਾਸ਼ਰੂਮ ਇਹਨਾਂ ਨਾਲ ਹੀ ਅਟੈਚ ਆ। ਵਾਸ਼ਰੂਮ ਵੀ ਐਨ ਵਧੀਆ ਨੇ, ਲਾਈਟ ਵਗੈਰਾ।
ਗੁਰਪ੍ਰੀਤ ਕਹਿੰਦੀ ਆਪਾਂ ਨੂੰ ਸੜਕ ਦੇਖ ਜੂਗੀ ਆ ਲੈ ਜਿਵੇਂ ਅਸੀਂ ਰਾਤ ਨੂੰ ਸੜਕ ਦੇਖਣੀ ਹੁੰਦੀ ਆ।
ਸੜਕ ਹੀ ਦੇਖਣੀ ਆ। ਉਹਨਾਂ ਦੇ ਵੀ ਆ ਸੋਫਾ ਜਿਹਾ ਲੱਗਿਆ ਹੋਇਆ, ਖੜ ਜਾ ਦੇਖ ਕੇ।
ਹਾਏ ਕਰਦੇ ਜਿਵੇਂ ਆਪਾਂ ਇਕੱਠੇ ਰਹਿੰਦੇ ਆ, ਸਾਨੂੰ ਸੋਫਾ ਮਿਲਿਆ, ਅਸੀਂ ਆਹ ਲੈ ਲਿਆ।
ਹੋਰ ਕੀ, ਨਹੀਂ ਹੈ ਨਹੀਂ, ਆਪਣੇ ਹੀ ਸਹੀ ਆ।
ਹੈ? ਅੱਛਾ।
ਲੈ ਕਿੰਨਾ ਸੋਹਣਾ ਲੱਗਿਆ ਹੋਇਆ ਆਪਣੇ।
ਹਾਂ, ਤਾਂ ਅਲਮਾਰੀ ਘੱਟ ਆ
ਉਹਨਾਂ ਨੂੰ ਬੜੀ ਆ।
ਉਹਨੂੰ ਬੜੀ।
ਚਾ ਕੋਈ ਨਾ। ਲੋ ਭਾਈ, ਹੁਣ ਆਪਾਂ ਹੋ ਗਏ ਸੀਗੇ ਫਰੈਸ਼। ਫਰੈਸ਼ ਹੋ ਕੇ ਦੋ ਬੰਦੇ ਆਪਣੇ ਗਏ ਲਿਫਟ ਰਾਹੀਂ ਨੀਚੇ ਤੇ ਡਿਨਰ ਕਰਨ ਜਾਂਦੇ ਆ ਹੁਣ ਆਪਾਂ ਨੀਚੇ ਬੇਸਮੈਂਟ ਦੇ ਵਿੱਚ।
ਲੋਕ ਨਹੀਂ ਲੱਗਦਾ ਉਹਨਾਂ ਦਾ।
ਤੇ ਚਲੋ ਡਿਨਰ ਕਰਕੇ ਆਉਂਦੇ ਹਾਂ। ਇੱਧਰ ਲੋਕ ਨਹੀਂ ਲੱਗਦਾ, ਦੇਖਦੇ ਆ।
ਲੱਗ ਗਿਆ ਲੱਗ ਗਿਆ, ਖਿੱਚਿਆ।
ਲੈ ਡਰ ਗਿਆ ਲੋਕ। ਤੇ ਆਪਾਂ ਆ ਗਏ ਨੀਚੇ ਬੇਸਮੈਂਟ ਦੇ ਵਿੱਚ ਹੁਣ ਖਾਣਾ ਖਾਣ ਲਈ। ਖਾਣਾ ਖਾ ਕੇ ਫਿਰ ਆਪਾਂ ਜਾਵਾਂਗੇ। ਇਹਦੇ ਨੂੰ ਦੇਖਣਾ ਕੀ ਹੈ, ਮੰਗਾਉਣਾ ਤਾਂ ਉਹੀ ਕੁਛ। ਲੋ ਭਾਈ, ਭੁੱਖ ਇੰਨੀ ਲੱਗੀ ਹੋਈ ਸੀ, ਪਹਿਲਾਂ ਕਲਿੱਪ ਲੈਣੀ ਯਾਦ ਨਹੀਂ ਰਹੀ, ਨਵੇੜ ਕੇ ਕੰਮ ਫਿਰ ਆਪਾਂ ਕਲਿੱਪ ਲਈ ਆ ਭਾਈ। ਆਪਣਾ ਡਿਨਰ ਹੋ।
ਬਸ ਸੈੱਟ ਹੋ ਗਿਆ ਕੰਮ।
ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਣੀ ਕਾਫੀ ਆ ਗਈ ਆ ਤੇ ਕਾਫੀ ਪੀ ਕੇ ਹੁਣ ਆਪਾਂ ਸੌਂਦੇ ਆ। ਰੂਮ ਦੇ ਵਿੱਚ ਹੀ ਮੰਗਾ ਲਈ ਸੀ ਆਪਾਂ ਕਾਫੀ। ਹਾਂ, ਨਾਲ ਆਪਾਂ ਕ੍ਰਾਈਮ ਪੈਟਰੋਲ ਇੰਜੋਏ ਕਰਦੇ ਆ ਤੇ ਨਾਲ ਕਾਫੀ ਪੀਂਦੇ ਆ।
ਲਓ ਜੀ, ਕਾਫੀ ਆਪਣੀ ਆ ਗਈ, ਦੋ ਥਰਮੋਸ।